RORO FERRY ਤੇ ਪਹੁੰਚ ਗਏ ਹਾਂ ਤੇ ਆਪਣਾ ਗੇਟ ਤੇ ਵੀ ਚੈਕਿੰਗ ਹੋ ਗਈ ਇੱਕ ਵਾਰ, ਮਤਲਬ ਟਿਕਟ ਚੈੱਕ ਕਰਦੇ ਨੇ ਤੇ ਉਸ ਤੋਂ ਬਾਅਦ ਫਿਰ ਹੁਣ ਅੱਗੇ ਵਹੀਕਲ ਵੇਟ ਚੈੱਕ ਹੋਏਗਾ। ਵੇਟ ਚੈੱਕ ਹੋ ਕੇ ਕੋਈ ਟਿਕਟ ਮਿਲੇਗੀ ਤੇ ਫਿਰ ਅੱਗੇ ਲੰਘਾਂਗੇ, ਫਿਰ ਅਗਲਾ ਹਾਲ ਚਾਲ ਸੁਣਾਵਾਂਗੇ। ਗੁੱਡ ਮਾਰਨਿੰਗ, RORO FERRY में आपका स्वागत है। ਦਿਨ ਕਿਹੜਾ ਹੈ ਅੱਜ, ਵਾਰ ਕਿਹੜਾ ਹੈ, ਯਾਦ ਹੀ ਨਹੀਂ। ਤੇ ਵੈਸੇ 3 ਤਰੀਕ ਤੇ 2025, 3 ਜਨਵਰੀ 2025 ਤੇ RORO FERRY 'ਚ ਤੁਹਾਡਾ ਸਵਾਗਤ ਹੈ। ਮੈਂ ਗੋਗਾ RORO FERRY terminal ਤੇ ਪਹੁੰਚ ਗਈ ਹਾਂ ਤੇ ਲੋਡਡ ਹੋ ਗਿਆ ਮੇਰਾ ਬਾਈਕ, ਸਮਾਨ ਸਾਰਾ। ਤੇ ਵੇਖੋ, ਮੈਂ ਤੁਹਾਨੂੰ ਦਿਖਾਨੀ ਆ RORO FERRY ਜਿਹੜੀ ਜਿੱਥੇ ਸਮਾਨ ਲੱਦਿਆ ਸਾਰਾ, ਵੀ ਉਹ ਐਂ ਲੱਗਦਾ ਜਿੱਦਾਂ ਪਾਰਕਿੰਗ ਨਹੀਂ ਹੁੰਦੀ ਮਾਲਸ ਦੀਆਂ ਵੱਡੀਆਂ ਵੱਡੀਆਂ ਪਾਰਕਿੰਗਸ, ਉੱਦਾਂ ਹੁੰਦੀਆਂ ਨੇ। ਤੇ ਸਮੁੰਦਰ ਦਾ ਵਿਊ ਵੀ ਦਿਖਾਨੀ ਆ, ਸਮੁੰਦਰ ਦਾ ਵਿਊ। ਉਹ ਇੱਧਰ ਸਾਰਾ ਸਮਾਨ ਵੇਖੋ, ਗੱਡੀਆਂ ਵੱਡੀਆਂ ਵੱਡੀਆਂ ਸਾਰੀਆਂ ਲੋਡਡ ਹੋ ਕੇ ਜਾਂਦੀਆਂ ਨੇ ਸਭ। ਉਹ ਮੇਰਾ ਬਾਈਕ ਲੱਗ ਗਿਆ ਉੱਥੇ, ਇੱਧਰ ਬਾਈਕਸ ਲੱਗੇ ਹੋਏ ਨੇ ਸਾਰੇ, ਉਹ ਗੱਡੀਆਂ ਅਗਾਂਹ ਤੱਕ ਲੱਗੀਆਂ ਹੋਈਆਂ ਨੇ। ਤੇ ਆ ਵੀ ਦੇਖ ਲਓ ਤੁਸੀਂ, ਸਭ ਜਾਂਦੇ ਜੇ, ਟੈਂਕਰ ਟੂੰਕਰ ਜੇ ਸਭ, ਵੱਡੇ ਵੱਡੇ ਟਰੱਕ ਵੀ ਜਾਂਦੇ ਨੇ। ਇਵਨ ਕਿ ਇਹਨਾਂ ਦੇ ਵਿੱਚ ਕਿੰਨਾ ਸਮਾਨ ਲੱਦ ਕੇ ਚੱਲਦੀ ਹੈ ਫੈਰੀ, ਗੱਡੀਆਂ। ਤੇ ਹੁਣ ਆਪਾਂ ਚੱਲਦੇ ਹਾਂ। ਸਭ ਤੋਂ ਪਹਿਲਾਂ ਐਂਟਰੀ ਹੁੰਦੀ, ਉੱਥੇ ਵੇਖਦੇ ਨੇ ਟਿਕਟ ਚੈੱਕ, ਫਿਰ ਇੱਕ ਥਾਂ ਤੇ ਹੋਰ ਆ ਕੇ ਫਿਰ ਸ਼ਾਇਦ ਵੇਟ ਹੁੰਦਾ, ਪਤਾ ਨਹੀਂ ਉੱਥੇ, ਤੇ ਨਾਲੇ ਨੰਬਰ ਨੋਟ ਕਰਕੇ ਫਿਰ ਉਹ ਬੈਂਡ ਦਿੰਦੇ ਨੇ ਹੱਥ 'ਚ ਪਾਉਣ ਨੂੰ ਤੇ ਇੱਕ ਟਿਕਟ ਦਿੰਦੇ ਨੇ। ਫਿਰ ਅੱਗੇ ਆ ਕੇ ਉਹ ਟਿਕਟ ਲੈ ਲੈਂਦੇ ਨੇ ਤੇ ਫਿਰ ਆਪਾਂ ਫੈਰੀ ਦੇ ਵਿੱਚ ਐਂਟਰ ਹੋ ਜਾਂਦੇ ਹਾਂ। ਤੇ ਹੁਣ ਆਪਾਂ ਉੱਪਰ ਚੱਲਦੇ ਹਾਂ। ਦੇਖੋ, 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 ਗੱਡੀਆਂ ਚੜ੍ਹਦੀਆਂ ਆਉਂਦੀਆਂ ਇੱਧਰੋਂ। ਦੇਖੋ, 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 ਕਿੱਦਾਂ ਜਿੱਦਾਂ ਪਾਰਕਿੰਗ 'ਚ ਨਹੀਂ ਲੱਗ ਰਹੀਆਂ ਹੁੰਦੀਆਂ ਉੱਪਰ, ਮਾਲ ਵਾਲੀ ਪਾਰਕਿੰਗ 'ਚ ਉੱਦਾਂ। ਓਹੋ ਹੋ, ਬਹੁਤ ਵੱਡਾ ਸ਼ਿਪ ਹੈ। Outside food strictly not allowed. Arabian Sea. ਓਹ ਹੋ ਹੋ, ਸਨਰਾਈਜ਼ ਹੋ ਰਿਹਾ, ਸਨਰਾਈਜ਼ ਦਿਖੇਗਾ ਅੱਜ। ਵਾਓ।
वाओ, नज़ारा। हाँ। और पाटन के बाद मैं गई धोलावीरा, धोलावीरा से रण ऑफ कच्छ, लखपत, समखियाली।
अच्छा, ये नहीं गए जैसे सोमनाथ वो?
हाँ, हाँ, गई।
अच्छा, मंदिर।
हाँ, हाँ, मैं बताती हूँ आपको। सोमनाथ मैंने मिस किया वैसे। फिर हम समखियाली से द्वारका, द्वारका से हाँ, बेट द्वारका, गिर जंगल होके उधर जूनागढ़ होके।
हाँ, बेट द्वारका। हम भी हाँ, जूनागढ़।
फिर मैंने सोमनाथ मिस कर दिया, फिर मैं भावनगर आई।
भावनगर।
हाँ।
अब यहाँ शिप से बाइक।
ना, दीव गई, दीव गई वहाँ से।
हाँ, दीव, हम भी गए
जूनागढ़ से। दीव में 2 दिन लगाए वहाँ पे।
अच्छा है ना?
फिर मैं आई इधर भावनगर कल और आज इधर हूँ।
हम भी दीव गए थे।
अच्छा, अच्छा।
हम तो आज वहाँ से आ रहे हैं, बेट द्वारका से कल।
बेट द्वारका से, अच्छा, कल आए थे।
कल रात को फिर यहाँ।
बहुत रश है वहाँ पे द्वारका में।
बेट द्वारका में,
बेट द्वारका तो हाँ, सब दोनों जगह ना।
हाँ, मंदिर में बहुत भीड़ था।
हाँ, तो
फिर मंदिर कल रात को यहाँ कमरा लिया और फिर सुबह फिर यहाँ से।
ठीक है।
अब तीन ज्योतिर्लिंग करेंगे वहाँ पे।
ओके।
वहाँ जहाँ सूरत जा रहे हैं ना।
हाँ, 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 हाँ। हो गया सनराइज। ये। ਲਓ ਜੀ, ਸੂਰਜ ਚੜ੍ਹ ਗਿਆ ਤੇ ਮਾਹੌਲ ਥੋੜਾ ਗਰਮ ਹੋਣ ਲੱਗ ਗਿਆ। ਪਹਿਲਾਂ ਮਾਹੌਲ ਠੰਡਾ ਸੀਗਾ ਤੇ ਵਧੀਆ ਨਜ਼ਾਰਾ ਹੈ ਸਮੁੰਦਰ में सूरज के चढ़ने का। ਜੇ ਉੱਪਰਲਾ ਮਾਹੌਲ ਦੇਖ ਲਓ, ਉੱਪਰਲੇ ਫਲੋਰ ਤੇ ਬਹੁਤ ਹੀ ਅੱਛਾ ਮਾਹੌਲ ਹੈ। ਮਿਊਜ਼ਿਕ ਸਿਸਟਮ ਚੱਲਦਾ ਪਿਆ ਹੈ, ਫੁੱਲ ਇੰਜੋਏ ਕਰ ਸਕਦਾ ਹੈ ਬੰਦਾ। मेरी अखियों से अखियां मिला, सच के दिखा।
ਮਾਹੌਲ ਬੇਬੀ।
ਅੱਖਾਂ ਵਿੱਚ ਸੁਰਮਾ ਕਾਲਾ, ਮੂੰਹ ਤੇ ਮੁਸਕਾਰਾ ਝੂਠਾ।
ਆਪਾਂ ਵੇਖ ਰਹੇ ਹਾਂ ਅਰਬ ਸਾਗਰ ਦਾ ਪਾਣੀ, ਵਾਕਈ ਗੰਦਾ ਹੈ, ਵੇਖੋ ਅੰਦਰ ਆ ਕੇ। ਮਾਹੌਲ ਪੂਰਾ ਰੰਗੀਨ ਹੈ, ਨਾਲੇ ਵੇਵੀ ਹੈ, ਨਾਲੇ ਰੰਗੀਨ ਹੈ। ਹੁਣ ਕੁਛ ਖਾਣ ਪੀਣ ਦਾ ਪ੍ਰਬੰਧ ਕਰ ਲਿਆ ਜਾਵੇ ਫੈਰੀ ਦੇ ਅੰਦਰ। ਖਾਣ ਪੀਣ ਦਾ ਪ੍ਰਬੰਧ। ਲਓ ਜੀ, ਆਪਣਾ ਤੇ ਵਰਕਆਊਟ ਵੀ ਸਟਾਰਟ ਹੋ ਗਿਆ ਹੈ। ਤੇ ਹੁਣ ਉੱਤੋਂ ਵਿਹਲਾ ਹੋ ਗਿਆ, ਲੋਕ ਸਾਰੇ ਥੱਲੇ ਚਲ ਗਏ ਨੇ ਤੇ ਥੋੜੇ ਜਿਹੇ ਲੈ ਕੇ ਰਹਿ ਗਏ ਨੇ ਇੱਥੇ ਲੋਕ। ਤੇ ਮੈਂ ਵਾਕ ਕਰ ਰਹੀ ਹਾਂ ਕੰਟੀਨਿਊ। ਮੈਨੂੰ ਤੇ ਇਦਾਂ ਲੱਗਦਾ ਕਿ ਮੇਰੀ ਮੈਰਾਥਨ ਕੰਪਲੀਟ ਹੋਏਗੀ ਅੱਜ ਤੁਰ ਤੁਰ ਕੇ। ਰੂਟ ਮੇਰਾ ਹੈਗਾ ਏ ਗੋਗਾ RORO FERRY ਟਰਮੀਨਲ ਤੋਂ ਗੋਗਾ ਹਾਜ਼ੀਰਾ ਟਰਮੀਨਲ ਤੱਕ, ਵਾਇਆ ਅਰੇਬੀਅਨ ਸੀ। ਲੋਕ ਵੇਖਦੇ ਨੇ ਵੀ ਤੁਰੀ ਫਿਰਦੀ ਕੱਲੀ ਹੋਈ। ਤੇ ਸਪੈਸ਼ਲ ਫਾਰ ਸ਼ਿਵਰਾਜ ਭਾਜੀ, ਜਿਹੜੇ ਮੈਨੂੰ ਕਹਿੰਦੇ ਸੀ ਕਿ ਘੰਟੇ ਤੋਂ ਬਾਅਦ ਬੋਰ ਹੋ ਜਾਏਂਗੀ ਤੂੰ। ਮੈਂ ਉਹਨਾਂ ਨੂੰ ਇਹ ਜਵਾਬ ਦਿੱਤਾ ਸੀ ਕਿ ਤੁਸੀਂ ਬੋਰ ਹੋ ਸਕਦੇ ਹੋ, ਮੈਂ ਬੋਰ ਨਹੀਂ ਹੋ ਸਕਦੀ। ਤੇ ਹੁਣ ਤੱਕ ਮੈਨੂੰ ਲੱਗਦਾ ਹੈ ਕਿ ਫੈਰੀ ਤੁਰੀ ਨੂੰ 2 ਘੰਟੇ ਹੋ ਗਏ ਨੇ ਤੇ ਮੈਨੂੰ ਬੋਰ ਹੋਣ ਦਾ ਟਾਈਮ ਨਹੀਂ ਮਿਲਿਆ ਅਜੇ ਤੱਕ। ਪਹਿਲਾਂ ਮੈਂ ਵੇਖਿਆ ਸਨਰਾਈਜ਼, ਸਨਰਾਈਜ਼ ਤੋਂ ਬਾਅਦ ਉਹਨਾਂ ਨੇ ਅੰਦਰ ਬਿਠਾਤਾ ਥੋੜੀ ਦੇਰ। ਉਸ ਤੋਂ ਬਾਅਦ ਮੈਂ ਉੱਪਰ ਆ ਗਈ, ਫੋਟੋ ਸੈਸ਼ਨ ਕੀਤਾ, ਵੀਡੀਓ ਵੂਡੀਓ ਕੀਤੀਆਂ, ਤੁਰੇ ਫਿਰੇ, ਵੇਖਿਆ ਇੱਧਰ ਉੱਧਰ। ਫਿਰ ਮੈਂ ਥੱਲੇ ਚਲੀ ਗਈ, ਮੈਂ ਸੈਂਡਵਿਚ ਖਾਧੇ, ਕੌਫੀ ਲੈ ਕੇ ਉੱਤੇ ਆ ਗਈ। ਕੌਫੀ ਪੀ ਕੇ ਹੁਣ ਮੈਂ ਵਾਕ ਸ਼ੁਰੂ ਕਰ ਦਿੱਤੀ ਹੈ। ਬੋਰ ਹੋਣ ਦਾ ਤੇ ਕੋਈ ਹੈ ਹੀ ਨਹੀਂ ਇੱਥੇ, ਸਿਸਟਮ ਹੀ ਨਹੀਂ ਹੈਗਾ। ਮਿਊਜ਼ਿਕ ਚੱਲ ਰਿਹਾ, ਤੁਰੀ ਜਾਓ, ਆਸੇ ਪਾਸੇ ਹਵਾ ਚੱਲਦੀ ਏ, ਕਦੀ ਨਾਲੇ ਸੂਰਜ ਨੂੰ ਸੇਕੀ ਜਾਓ।
ਤੇ ਨਜ਼ਾਰੇ ਨੇ, ਬੋਰ ਵਾਲਾ ਕੋਈ ਸਿਸਟਮ ਨਹੀਂ ਹੈਗਾ। ਸਪੈਸ਼ਲੀ ਸ਼ਿਵਰਾਜ ਬਾਜੀ, ਜਦੋਂ ਘੁੰਮਣ ਨਿਕਲੇ ਹੋਏ ਨਾ, ਸਵਾਲ ਹੀ ਪੈਦਾ ਨਹੀਂ ਹੁੰਦਾ ਬੰਦਾ ਬੋਰ ਹੋ ਜੇ। ਹਰ ਚੀਜ਼ ਨੂੰ ਮਾਣੋ, ਹਰ ਇੱਕ ਚੀਜ਼ ਨੂੰ। कुछ तो दिखा समुद्र में। ਕੋਈ ਕੰਢਾ ਹੈ, ਕੁਛ ਹੋਣਾ ਕੋਈ ਸ਼ਹਿਰ ਇੱਧਰ। मुझे तो कुछ दिख नहीं रहा है। ਇਹ ਕੋਈ ਪਲਾਂਟ ਹੈ, ਧੂੰਆਂ ਧੂੰਆਂ ਜਿਹਾ ਨਿਕਲਣ ਡਿਆ। ਲਓ ਜੀ, ਵਿਸਲ ਵੱਜਣੀ ਸ਼ੁਰੂ ਹੋ ਗਈ ਏ ਤੇ ਜਿਹੜਾ ਇਹ ਫੇਰੀ ਇਹ ਵੀ ਘੁੰਮਣ ਲੱਗ ਗਈ ਏ ਤੇ ਇਹਦਾ ਮਤਲਬ ਇਹ ਵੇ ਵੀ ਅਸੀਂ ਹੁਣ ਟਰਮੀਨਲ ਦੇ ਨੇੜੇ ਲੱਗਣ ਵਾਲੇ ਆ। ਹੁਣ ਸਾਰੇ ਥੱਲੇ ਜਾਵਾਂਗੇ ਤੇ ਮੈਨੂੰ ਲੱਗਦਾ, ਹਾਂ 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 ਹਾਂ, ਜਾ ਰਹੇ ਹਾਂ। ਤੇ ਬਸ 11:30 ਹੋਏ ਨੇ, ਅੱਧਾ ਘੰਟਾ ਲਾ ਦੇਗੀ ਟਰਮੀਨਲ ਦੇ ਨੇੜੇ ਪਹੁੰਚਦੇ ਪਹੁੰਚਦੇ। ਬਸ ਫਿਰ ਉੱਥੋਂ ਆਪਾਂ ਆਪਣੀ ਥੱਲੇ ਬਾਈਕ ਲੱਗੀ ਏ, ਬਾਈਕ ਕੱਢ ਕੇ ਆਪਾਂ ਜਾਣਾ ਬੜੌਦਾ ਵੱਲ ਨੂੰ। ਥੱਲੇ ਤੁਰ ਗਈ ਸਾਂ ਮੈਂ, ਜੈਕਟ ਭੁੱਲ ਜਾਂਦੀ, ਸਿਆਪਾ ਪੈ ਜਾਣਾ ਸੀ। ਮਿਲ ਗਈ। ਥੋੜੀ ਦੇਰ ਮੂਵੀ ਦਾ ਆਨੰਦ ਵੀ ਲੈ ਲਿਆ ਜਾਵੇ। ਵਧੀਆ ਪ੍ਰਬੰਧ ਹੈ ਫੈਰੀ 'ਚ, ਕੋਈ ਬੋਰਿੰਗ ਸਿਸਟਮ ਨਹੀਂ ਹੈ। ਲਓ ਜੀ, ਪਹੁੰਚ ਗਏ ਹਾਂ ਆਪਾਂ। ਹੁਣ ਜ਼ਿਆਦਾ ਕੁਰਬਲ ਕੁਰਬਲ ਹੋਈ ਹੈ। ਜਦੋਂ ਆਪਾਂ ਐਂਟਰੀ ਕੀਤੀ ਸੀ, ਉਦੋਂ ਤੇ ਬੰਦੇ ਵੱਖੋ ਵੱਖਰੇ ਟਾਈਮ ਤੇ ਆਈ ਜਾਂਦੇ ਨੇ ਨਾ। ਹੁਣ ਸਾਰੇ ਇਕੱਠੇ ਹੋ ਗਏ ਨੇ ਤੇ ਹੁਣ ਇੱਕੋ ਦਮ ਹਜੂਮ ਹੋ ਗਿਆ ਇਕੱਠਾ ਉਤਰਨ ਵਾਸਤੇ। ਆਹ ਦੇਖੋ, ਪਹੁੰਚ ਗਏ ਹਾਂ ਆਪਾਂ ਹਜ਼ੀਰਾ ਟਰਮੀਨਲ। ਨਿਕਲਦੇ ਹਾਂ ਇੱਥੋਂ। ਮੱਛੀਆਂ ਦੀ ਬੜੀ ਸਮੈਲ ਆਉਂਦੀ ਹੈ। ਟਰੱਕ ਨਿਕਲਣੇ ਸ਼ੁਰੂ ਹੋ ਗਏ ਨੇ। ਕਿੱਦਾਂ ਉਤਰਦੇ? इधर सब बाइक वाले हैं क्या?
ਆਪਾਂ ਵੇਖੀਏ ਜੇ ਆਪਣੀ ਮੋਟਰਸਾਈਕਲ ਪਹਿਲਾਂ ਨਿਕਲਦੀ ਹੋਵੇ ਤੇ ਕੱਢ ਲੈਂਦੇ ਆ। ਵੈਸੇ ਮੈਨੂੰ ਲੱਗਦਾ ਨਹੀਂ ਹੈਗਾ ਇਹ, ਪਹਿਲਾਂ ਸਾਰਾ ਕੁਝ ਨਿਕਲੇਗਾ ਤੇ ਫਿਰ ਹੀ ਮੇਬੀ। ਬਾਕੀ ਟਰਾਈ ਕਰਦੇ ਆ। ਵੇਖੋ ਭਰਿਆ ਪਿਆ ਕਿੱਦਾਂ। ਇਹ ਹੈ ਅਡਾਣੀ ਹਾਜ਼ੀਰਾ ਪੋਰਟ। ਵੇਖੋ ਇੱਥੇ ਫੈਕਟਰੀਆਂ ਦੀ, ਕੋਈ ਪਲਾਂਟਸ ਦੀ ਕੁਰਬਲ ਕੁਰਬਲ ਹੋਈ ਪਈ ਐਨ, ਮਾਰੋ ਮਾਰ, ਮਿੱਟੀਓ ਮਿੱਟੀ, ਧੂਆਂ ਧੂਆਂ ਕੰਮ ਹੈ। ਕਿਤੇ ਬਜਰੀ ਦਾ ਪਲਾਂਟ ਹੈ, ਕਿਤੇ ਕੋਈ, ਕਿਤੇ ਕੋਈ, ਪਤਾ ਹੀ ਨਹੀਂ ਕਾਹਦਾ ਕਾਹਦਾ। ਮਤਲਬ ਸੜਕ ਤੇ ਵੀ ਐ ਧੂਆਂ ਧੂਆਂ, ਮਿੱਟੀ ਮਿੱਟੀ ਹੋਈ ਪਈ ਹੈ। ਪਿੱਛੋਂ ਪਤਾ ਨਹੀਂ ਕਿੰਨੇ ਕਿਲੋਮੀਟਰ ਤੋਂ ਆਹੀ ਕੁਛ ਚੱਲਣ ਡਿਆ, ਆਹੀ ਮਸ਼ੀਨਰੀਆਂ ਦੀਆਂ। ਪਤਾ ਨਹੀਂ ਕਾਹਦੇ ਕਾਹਦੇ ਪਲਾਂਟ ਨੇ, ਮੈਂ ਵੇਖ ਰਹੀ ਹਾਂ, ਪੜ੍ਹਨ ਦੀ ਕੋਸ਼ਿਸ਼ ਕਰ ਰਹੀ ਹਾਂ। ਹੋ ਹੋ ਹੋ, ਅਰਬ ਸਾਗਰ ਦੇ ਕੰਢੇ ਵੇ ਸਾਰਾ ਕੁਛ। ਹਾਜ਼ੀਰਾ ਪੋਰਟ ਤੋਂ ਚੱਲ ਕੇ ਮੈਂ ਪਹੁੰਚ ਗਈ ਹਾਂ ਇਸ ਵਕਤ ਗੁਰਦੁਆਰਾ ਚਾਦਰ ਸਾਹਿਬ। ਚਾਦਰ ਸਾਹਿਬ ਗੁਰਦੁਆਰਾ ਜੋ ਹੈ ਪਹਿਲੀ ਪਾਤਸ਼ਾਹੀ ਦਾ ਗੁਰਦੁਆਰਾ ਹੈ ਜੀ। ਇੱਥੇ ਦੂਸਰੀ ਉਦਾਸੀ ਸਮੇਂ ਜਦੋਂ ਗੁਰੂ ਨਾਨਕ ਦੇਵ ਜੀ ਇੱਥੋਂ ਲੰਘੇ ਨੇ ਤਾਂ ਉਹਨਾਂ ਨੇ ਜਿਹੜੇ ਇੱਥੇ ਸਾਧੂ ਜਾਂ ਰਿਸ਼ੀ ਮੁਨੀ ਕੋਈ ਬੈਠੇ ਕਰਦੇ ਸਨ ਤਾਂ ਉਹਨਾਂ ਨੂੰ ਨਾਮ ਦਾ ਉਪਦੇਸ਼ ਦਿੱਤਾ। ਤੇ ਫਿਰ ਉਹ ਇੱਥੇ ਨਰਮਦਾ ਨਦੀ ਹੈ ਨਾਲ ਹੀ, ਨਰਮਦਾ ਨਦੀ ਨੂੰ ਗੁਰੂ ਜੀ ਨੇ ਰਾਤ ਨੂੰ ਪਾਰ ਕਰਨਾ ਸੀਗਾ। ਤਾਂ ਜਿਹੜਾ ਇੱਥੋਂ ਦਾ ਹਾਕਮ ਸੀਗਾ ਤਾਂ ਉਹਨੇ ਮਤਲਬ ਕਿ ਇਹ ਜਿਹੜੇ ਬੇੜੀ ਦੇ ਮਲਾਹ ਹੁੰਦੇ ਨੇ ਉਹਨਾਂ ਨੂੰ ਇਹ ਆਦੇਸ਼ ਦਿੱਤਾ ਸੀਗਾ ਕਿ ਰਾਤ ਨੂੰ ਕੋਈ ਵੀ ਮਲਾਹ ਬੇੜੀ ਨਹੀਂ ਚਲਾਏਗਾ। ਪਰ ਗੁਰੂ ਜੀ ਨੇ ਜਦੋਂ ਮਲਾਹ ਨੂੰ ਕਿਹਾ ਬੇੜੀ ਚਲਾਉਣ ਵਾਸਤੇ ਤਾਂ ਉਹਨੇ ਇਨਕਾਰ ਕਰ ਦਿੱਤਾ। ਫਿਰ ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਕਿ ਚਾਦਰ ਵਿਛਾਓ, ਤਾਂ ਉਹਨਾਂ ਨੇ ਚਾਦਰ ਤੇ ਬਹਿ ਕੇ ਨਰਮਦਾ ਨਦੀ ਨੂੰ ਪਾਰ ਕੀਤਾ ਤੇ ਜਿਸ ਕਰਕੇ ਇਹ ਗੁਰਦੁਆਰਾ ਸਾਹਿਬ ਚਾਦਰ ਸਾਹਿਬ ਦੇ ਨਾਮ ਤੋਂ ਇੱਥੇ ਸੁਸ਼ੋਭਿਤ ਹੋਇਆ। ਗੁਰਦੁਆਰਾ ਚਾਦਰ ਸਾਹਿਬ ਪਹਿਲੀ ਪਾਤਸ਼ਾਹੀ ਭਰੂਚ। ਫਰੇਮ ਵਿੱਚ ਸਾਹਮਣੇ ਉਹ ਨਰਮਦਾ ਨਦੀ ਤੇ ਇਹ ਹੈ ਹੁਣ ਦਾ ਬਣਿਆ ਪੁਲ, ਤੇ ਇਸ ਦੇ ਪਰਲੇ ਪਾਸੇ ਜਿਹੜਾ ਲੋਹੇ ਦਾ ਦਿਖਦਾ ਪਿਆ ਉਹ ਅੰਗਰੇਜ਼ਾਂ ਦੇ ਟਾਈਮ ਦਾ ਬਣਿਆ ਹੋਇਆ ਲੋਹੇ ਦਾ। ਤੇ ਇਹ ਹੈ ਨਰਮਦਾ ਨਦੀ ਜਿਹਨੂੰ ਕਿ ਗੁਰੂ ਨਾਨਕ ਦੇਵ ਜੀ ਨੇ ਚਾਦਰ ਤੇ ਬੈਠ ਕੇ ਪਾਰ ਕੀਤਾ ਸੀ ਰਾਤ ਦੇ ਸਮੇਂ 'ਚ। ਸਰੋਵਰ ਵੀ ਹੈ ਤੇ ਉਹ ਹੈ ਸਾਹਮਣੇ ਨਰਮਦਾ ਨਦੀ, ਇੱਥੋਂ ਸਾਫ਼ ਦਿਖਦਾ ਹੈ, ਜਿਹਨੂੰ ਪਾਰ ਕੀਤਾ ਸੀ ਗੁਰੂ ਨਾਨਕ ਦੇਵ ਜੀ ਨੇ ਚਾਦਰ ਤੇ ਬਹਿ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਹੈਗੀ 4 ਜਨਵਰੀ 2025 ਤੇ ਰਾਤ ਬੜੌਦਾ 'ਚ ਇੱਕ ਸਿੱਖ ਪਰਿਵਾਰ ਦੇ ਘਰੇ ਰੁਕੇ ਸਾਂ ਤੇ ਹੁਣ ਬਸ ਤਿਆਰੀ ਏ, ਬੈਗ ਬੂਗ ਲੱਦ ਲਏ ਨੇ ਤੇ ਚਾਹ ਪਾਣੀ ਪੀ ਕੇ ਤੇ ਫਿਰ ਤੁਰਦੇ ਹਾਂ ਇੱਥੋਂ।
ਸਮਾਨ ਲੋਡਡ ਹੈ, ਗੱਡੀ ਤਿਆਰ ਹੈ ਤੇ ਇੱਥੋਂ ਅੱਜ ਆਪਾਂ ਜਾਵਾਂਗੇ ਮਾਊਂਟ ਆਬੂ। ਵਾਪਸੀ ਮਾਊਂਟ ਆਬੂ, ਮਾਊਂਟ ਆਬੂ ਤੋਂ ਹੀ ਸ਼ੁਰੂ ਕੀਤਾ ਸੀ ਗੁਜਰਾਤ ਤੇ ਉੱਥੇ ਹੀ ਵਾਪਸੀ ਹੋਏਗੀ। ਤੇ ਇੱਥੇ ਰੁਕੇ ਸਾਂ ਆਪਾਂ।
ਬੁੱਢਿਆਂ ਦੀ ਕਾਹਦੀ ਫੋਟੋ ਲੈਣੀ ਤੇ ਇਹਨਾਂ ਦੀ ਜਵਾਨਾਂ ਦੀ।
ਨਹੀਂ, ਜ਼ਰੂਰੀ ਹੈ ਤੇ ਫੋਟੋ ਸਾਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗੀ ਏ 6 ਜਨਵਰੀ 2025 ਤੇ ਮੈਂ ਇਸ ਵਕਤ ਹਾਂ ਮਾਊਂਟ ਆਬੂ। ਤੇ ਸਾਰਿਆਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਮੈਂ ਜਿੱਦਾਂ ਪਰਸੋਂ ਮਤਲਬ ਕਿ 4 ਤਰੀਕ ਨੂੰ ਇੱਥੇ ਆ ਗਈ ਸਾਂ ਤੇ ਫਿਰ ਮੈਂ ਪਲਾਨ ਕੀਤਾ ਕਿ ਵੀ ਮੈਂ 2 ਦਿਨ ਨਾਲੇ ਤਾਂ ਇੱਥੇ ਰੈਸਟ ਕਰ ਲਵਾਂ ਤੇ ਨਾਲੇ ਮੈਂ ਇੱਕ ਮੇਰੇ ਤੋਂ ਕਿਹੜਾ ਪੰਜਾਬ ਪਹੁੰਚਿਆ ਜਾਣਾ ਔਰ ਮੈਂ ਫਿਲਹਾਲ ਥੋੜ੍ਹਾ ਰਾਜਸਥਾਨ ਵੀ ਕਵਰ ਕਰਨਾ ਸੀਗਾ ਤੇ ਵੀ ਨਾਲੇ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਜਿਹੜਾ ਉਹ ਵੀ ਇੱਥੇ ਵੇਖ ਲਵਾਂਗੇ, ਮਨਾ ਲਵਾਂਗੇ ਤੇ ਫਿਰ ਮੈਂ ਅੱਗੇ ਕੂਚ ਕਰਾਂਗੀ। ਤੇ ਸੋ ਅੱਜ ਮੈਂ ਮਾਊਂਟ ਆਬੂ ਹਾਂ, ਗੁਰਦੁਆਰਾ ਗੁਰੂ ਨਾਨਕ ਦਰਬਾਰ ਮਾਊਂਟ ਆਬੂ। ਤੇ ਅੱਜ ਦਾ ਆਪਾਂ ਇੱਥੋਂ ਦੀ ਕਵਰੇਜ ਕਰਾਂਗੇ ਸਾਰੀ। ਖੈਰ, ਕੱਲ੍ਹ ਦੀ ਤੇ ਪਰਸੋਂ ਦੀ ਮੈਂ ਆਉਣ ਤੋਂ ਬਾਅਦ ਤੇ ਮੈਂ ਕੋਈ ਵਲੌਗ ਨਹੀਂ ਬਣਾਇਆ, ਮਤਲਬ ਹੁਣ ਪਹਿਲਾਂ, ਕਿਉਂਕਿ ਆਪਾਂ ਮਾਊਂਟ ਆਬੂ ਕਵਰ ਕਰ ਲਿਆ ਸੀਗਾ ਵਾਹਵਾ। ਸੋ ਅੱਜ ਦਾ ਆਪਾਂ ਕਵਰ ਕਰਾਂਗੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀਆਂ ਕੁਝ ਝਲਕੀਆਂ ਇਸ ਗੁਰਦੁਆਰਾ ਸਾਹਿਬ ਦੀਆਂ। ਠੀਕ ਹੈ ਜੀ, ਮਿਲਦੇ ਹਾਂ ਫਿਰ।
ਏਜ ਦੀ ਮਨਸੂਰ ਗੁਰੂ ਗੋਬਿੰਦ ਸਿੰਘ ਆਪ ਨਾਰਾਇਣ ਕਲਾ।
ਵਾਹਿਗੁਰੂ, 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 ਵਾਹਿਗੁਰੂ।